ਉਹ ਯਾਰ, ਬਹੁਤ ਸੇਵਾ ਕਰਦਾ ਤੂੰ ਮੇਰੀ, ਸ਼ੁਕਰ ਹੈ।
ਸਰਦਾਰਾ, ਓਏ ਆ ਵੀ ਚੰਗਾ ਕੀਤਾ ਆ ਜਿਹੜੇ ਤੂੰ ਗੋਡੇ ਬਦਲਾ ਲਏ ਐ।
ਹੂੰ। ਹੂੰ। ਹੂੰ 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 ਉਹ
ਉਹ ਤਾਂ ਬਦਲਾਉਣੇ ਪੈਣੇ ਸੀ।
ਕਿਉਂ?
ਉਹ ਤੈਨੂੰ ਹਰੇਕ ਕੰਮ 'ਚ ਗੋਡੇ ਅੜਾਉਣ ਦੀ ਆਦਤ ਹੈ ਨਾ।
ਕੀ ਕਿਹਾ?
ਉਹ ਨਹੀਂ, ਮੇਰਾ ਕਹਿਣ ਦਾ ਭਾਵ ਹੈ ਵੀ ਤੁਸੀਂ ਜਿੰਨੇ ਵੀ ਵਧੀਆ ਕੰਮ ਹੁੰਦੇ ਆ ਪਿੰਡ ਦੇ, ਤੁਹਾਨੂੰ ਕਰਨੇ ਪੈਂਦੇ ਆ, ਜਾਣਾ ਪੈਂਦਾ ਹੈ।
ਹਾਂ। ਹਾਂ ਹਾਂ, ਇਹ ਤਾਂ ਠੀਕ ਹੈ, ਇਹ ਤਾਂ ਠੀਕ ਹੈ।
ਹੈਂ ਹੈਂ? ਓਏ ਆਹ ਕੌਣ ਆ ਗਿਆ ਹੁਣ? ਇਹਨਾਂ ਨੂੰ ਵੀ ਦੇਖਾਂ।
ਦੇਖ ਦੇਖ, ਬਾਹਰ ਜਾ ਕੇ ਕੌਣ ਹੈ, ਦੇਖ।
ਓਏ ਕੌਣ ਹੈ?
ਉਹ ਅਸੀਂ ਜਰਨੈਲ ਜੀ ਦਾ ਹਾਲ ਚਾਲ ਪੁੱਛਣ ਆਏ ਆ।
ਜਰਨੈਲ ਜੀ ਦਾ?
ਜੀ।
ਓਏ ਹੱਥ ਤਾਂ ਦਿਖਾਓ ਫਿਰ। ਖਾਲੀ ਹੱਥ?
ਓਏ ਅਸੀਂ ਗੋਡੇ ਕਰਨ ਥੋੜੋਂ ਆਏ ਐ।
ਅੱਜ ਤਾਂ ਉਹਨਾਂ ਦੇ ਗੋਡਿਆਂ ਦਾ ਹਾਲ ਪੁੱਛਣ ਆਏ ਆ।
ਅੱਛਾ ਅੱਛਾ, ਉਹ ਸਰਦਾਰ ਜੀ ਸੁੱਤੇ ਪਏ ਆ, ਮੈਂ ਅੰਦਰ ਦੇਖ ਕੇ ਆਉਣਾ ਜਰਾ।
ਹਾਂ, ਦੇਖ ਕੇ ਆਓ ਜਰਾ ਜਲਦੀ। ਆ ਨੌਕਰੀ ਆਪਣੇ ਆਪ ਨੂੰ ਹੀਰੋ ਸਮਝਦੇ ਨੇ ਯਾਰ।
ਚਲ।
ਕਮਲ, ਕੌਣ ਆਇਆ?
ਓਏ ਉਹੀ ਜੀ, ਆਰੋਪੀ ਦੇ ਭੁੱਲਰ ਆਏ ਆ ਤੇ ਖਾਲੀ ਹੱਥ ਆਏ ਆ।
ਓਏ, ਖਾਲੀ ਹੱਥ ਆਇਆ? ਫਿਰ ਤਾਂ ਕੋਈ ਸਕੀਮ ਲੜਾਉਂਦੇ ਆ।
ਲਗਾਉਣੀ ਪੈਣੀ ਆ। ਜਾਂਦੇ ਫਿਰ।
ਆ ਭੇਜ ਦੇ।
ਆ ਗਈ ਆ।
ਸਤਿ ਸ਼੍ਰੀ ਅਕਾਲ ਜਰਨੈਲ ਜੀ।
ਆ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆਓ ਜੀ ਆਓ, ਬੈਠੋ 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 ਬੈਠੋ। ਤੇ ਚਾਹ ਪਾਣੀ ਪੀਓਗੇ?
ਪੀ ਲਾਂਗੇ ਜੀ।
ਠੀਕ। ਕਮਲ।
ਹਾਂਜੀ ਸਰਦਾਰ ਸਾਹਿਬ।
ਉਹ ਬਈ ਦੇਖੋ, ਸਾਡੇ ਮਹਿਮਾਨ ਆਏ ਨੇ, ਕੋਈ ਚਾਹ ਪਾਣੀ ਦਾ ਇੰਤਜ਼ਾਮ ਕਰੋ।
ਚਾਹ ਪੱਤੀ ਵੀ ਮੁੱਕੀ ਆ, ਖੰਡ ਵੀ ਹੈ ਨਹੀਂ ਤੇ ਦੁੱਧ ਦਾ ਤੇ ਬੁਰਾ ਹੀ ਹਾਲ ਆ।
ਉਹ ਯਾਰ, ਮੈਨੂੰ ਜਰਾ ਉੱਠਣਾ ਔਖਾ ਆ, ਪੈਸੇ ਉੱਧਰ ਪਏ ਆ। ਇਹ ਅਹ, ਤੁਸੀਂ ਐ ਕਰੋ ਯਾਰ, ਤੁਸੀਂ ਦੇ ਦਿਓ ਥੋੜੇ ਪੈਸੇ ਉਹਨੂੰ।
ਅਸੀਂ ਦੇ ਦਿੰਦੇ ਆ ਜੀ ਪੈਸੇ।
ਆ ਜਾ ਵੀ, ਲੈ ਜਾ।
ਅੱਛਾ ਠੀਕ ਹੈ ਆ।
ਆ ਸੌ ਦੇ ਦੋ।
ਨਹੀਂ ਸਰਦਾਰ ਸਾਹਿਬ, ਅਹ ਚਾਹ ਪੱਤੀ ਕਿੰਨੀ ਵੀ ਲਿਆਉਣੀ ਹੈ, ਜ਼ਿਆਦਾ ਦੇਣੇ ਪੈਣੇ ਆ।
ਪੰਜ ਸੌ ਹੋਰ ਦੇ ਦੋ, ਪੰਜ ਸੌ ਦੇ ਦੋ, ਪੰਜ ਸੌ।
ਸਰਦਾਰ ਜੀ, ਆ ਵੀ ਦੇ ਹੀ ਦਿਓ, ਆਟਾ ਵੀ ਲਿਆਉਂਗਾ ਤੇ ਘਿਓ ਵੀ ਲਿਆਉਣ ਵਾਲਾ ਸਰਦਾਰ ਸਾਹਿਬ, ਉਹ ਵੀ ਮੈਂ ਮੰਗਾ ਹੀ ਲੈਣਾ। ਚੰਗਾ ਫਿਰ ਮੈਂ ਲੈ ਕੇ ਆਇਆ ਸਮਾਨ, ਦੁੱਧ ਦੇ ਪੈਕਟ ਵੀ ਲਿਆਉਣੇ ਆ।
ਅੱਛਾ ਫਿਰ ਅਹ, ਗੋਡੇ ਪਵਾਏ ਨੇ ਆਪਾਂ?
ਨਹੀਂ ਜੀ, ਪਿਸਟਨ ਪਵਾਏ ਨੇ।
ਹਸਪਤਾਲ ਤੋਂ ਪਵਾਏ ਐ।
ਨਹੀਂ ਨਹੀਂ ਨਹੀਂ, ਮੁਰਗੀ ਖਾਨੇ ਤੋਂ ਪਵਾਏ ਆ।
ਮਤਲਬ ਮਤਲਬ ਬਾਈ ਦਾ ਡਾਕਟਰ ਨਹੀਂ ਹੈ ਨਾ?
ਧੋਬੀ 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 ਨੇ ਪਾਏ ਆ।
ਤੁਸੀਂ ਤਾਂ ਮਜ਼ਾਕ ਬਹੁਤ ਵਧੀਆ ਕਰਦੇ ਹੋ ਜਰਨੈਲ ਜੀ, ਕਮਾਲ ਕਰ ਦਿੰਦੇ ਹੋ, ਵਾਹ।
ਇਹ ਕਿਹੜੀ ਕੰਪਨੀ ਦੇ ਪਵਾਏ ਐ ਜੀ?
ਇਹ ਬ੍ਰਿਜ ਸਟੋਨ ਦੇ ਪਵਾਏ ਆ ਜੀ।
ਬ੍ਰਿਜਸਟੋਨ ਦੇ?
ਹਾਂ।
ਉਹਦੇ ਤਾਂ tyre ਹੁੰਦੇ ਨੇ।
ਉਹ ਕਮਾਲ ਆ, ਕੰਪਨੀ ਦੇ ਪਾਉਣੇ ਸੀ, ਕਿਸੇ ਇੰਪੋਰਟਡ ਦੇ ਪਾਉਣੇ ਸੀਗੇ? ਇੰਪੋਰਟਡ ਆ, ਇੰਪੋਰਟਡ।
ਅੱਛਾ, ਇੰਨੀ ਬਹੁਤ ਮਹਿੰਗੇ ਹੋਣਗੇ।
ਹਾਂ ਹਾਂ,
ਤੁਸੀਂ ਸੈਕਿੰਡ ਹੈਂਡ ਪਵਾ ਲੈਣੇ ਸੀਗੇ।
ਉਹ ਸੈਕੰਡ ਹੈਂਡ?
ਉਹ ਜਨਾਬ, ਸੈਕਿੰਡ ਹੈਂਡ ਚੀਜ਼ਾਂ ਵਧੀਆ ਮਿਲ ਜਾਂਦੀਆਂ।
ਹਾਂ।
ਉਹ ਮੈਂ ਪਿੱਛੇ ਜੇ ਉਹ ਮੇਰੀ ਕਾਰ ਸੀਗੀ ਬਲੀਨੋ, ਉਹਦੇ tyre ਘਸ ਗਏ ਸੀਗੇ। ਉਹ ਮੁੰਡਾ ਕਹਿੰਦਾ ਆਪਾਂ ਨਵੇਂ ਕਾਹਤੋਂ ਪਵਾਉਣੇ ਆ, ਸਾਲ ਕੁ ਤਾਂ ਰੱਖਣੀ ਹੈ ਆਪਾਂ, ਇਹਨੂੰ ਵੇਚ ਹੀ ਦੇਣੀ ਹੈ, ਆਪਾਂ ਪੁਰਾਣੇ tyre ਪਵਾ ਲਓ।
ਹਾਂ।
ਉਹ ਤਾਂ ਮੈਂ ਕੀ ਕੀਤਾ ਵੀ ਉੱਥੇ ਨਾ ਅਹ, ਸਿਰਫ ਪੱਚੀ ਪਰਸੈਂਟ tyre ਚੱਲੇ ਹੋਏ ਸੀਗੇ, ਆਪਾਂ ਬਹੁਤ ਸਸਤੇ ਪੈ ਗਏ।
ਹਾਂ।
ਤੁਸੀਂ ਗੋਡੇ ਸੈਕਿੰਡ ਹੈਂਡ ਪਵਾਉਣੇ ਸੀਗੇ।
ਉਹ ਕਮਲਿਆ, ਗੋਡੇ ਆ ਹੋ, ਸੈਕੰਡ ਹੈਂਡ ਕਿਵੇਂ ਪਵਾ ਲੈਂਦਾ?
ਉਹ ਪੈ ਜਾਂਦੇ, ਜੋ tyre ਪੈ ਸਕਦੇ ਨੇ ਤਾਂ ਗੋਡੇ ਵੀ ਤਾਂ ਪੈ ਹੀ ਸਕਦੇ ਨੇ ਜਨਾਬ।
ਉਹ ਤੂੰ ਗੋਡਿਆਂ ਦਾ ਕੰਪੈਰੀਜ਼ਨ ਟਾਇਰਾਂ ਨਾਲ ਕਰਨ ਡਿਆ?
ਉਹ ਦੇਖੋ, ਆਪਾਂ ਤਾਂ ਇੱਕ ਗੱਲ ਜਾਣਦੇ ਆ, ਅੱਖਾਂ ਗਈਆਂ, ਦੰਦ ਗਏ ਤੇ ਗੋਡੇ ਗਏ, ਅਕਲ ਗਈ।
ਹਾਂਜੀ। ਜਹਾਨ ਗਿਆ, ਸਵਾਦ ਗਿਆ, ਅਕਲ ਗਈ।
ਸੋ ਜੀ ਅਕਲ ਅਕਲ ਜਿਹੜੀ ਗੋਡਿਆਂ 'ਚ ਹੁੰਦੀ ਹੈ ਨਾ ਜੀ, ਮੋਸਟਲੀ ਬੰਦੇ ਨੂੰ ਅਕਲ ਨਾ ਜਿਹੜੀ ਗੋਡਿਆਂ 'ਚ ਹੁੰਦੀ ਹੈ।
ਉਹ ਕੀ? ਹਾਂ।
ਸੋ ਇਹ ਵੀ ਪਵਾ ਲੈਣੇ ਚਾਹੀਦੇ ਨੇ ਟਾਈਮ ਤੇ, ਚੰਗਾ ਕੀਤਾ।
ਉਹ ਤੁਸੀਂ ਮੇਰਾ ਹਾਲ ਚਾਲ ਪੁੱਛਣ ਆਏ ਹੋ ਕਿ ਮੇਰਾ ਮਖੌਲ ਕਰਨ ਆਏ ਹੋ?
ਨਹੀਂ, ਮ- ਮਖੌਲ ਦੀ ਗੱਲ ਨਹੀਂ। ਦੇਖੋ ਜੀ, ਉਹ ਤੁਹਾਡੀ ਉਮਰ ਕੋਈ ਜ਼ਿਆਦਾ ਤਾਂ ਰਹਿਣੀ ਨਹੀਂ, ਥੋੜਾ ਜਿਹਾ ਸਮਾਂ ਬਚਿਆ ਹੋਣਾ ਤੁਹਾਡਾ, ਤੇ ਇਸ ਲਈ ਆਪਾਂ ਸੈਕਿੰਡ ਹੈਂਡ ਪਵਾ ਲੈਂਦੇ ਜ਼ਿਆਦਾ ਬੈਟਰ ਸੀਗੇ।
ਅ ਸ਼ਰਮ ਕਰੋ, ਸ਼ਰਮ।
ਅਹ, ਅਮ, ਜਨਾਬ, ਇਹ ਤਾਂ ਤੁਹਾਡੇ ਫਾਇਦੇ ਦੀ ਗੱਲ ਕਰ ਰਹੇ ਆ। ਸੈਕਿੰਡ ਹੈਂਡ ਗੋਡੇ ਪਵਾ ਲੈਂਦੇ ਵਧੀਆ ਰਹਿੰਦੇ, ਵਧੀਆ ਕੰਪਨੀ ਦੇ ਮਿਲ ਜਾਂਦੇ ਤੁਹਾਨੂੰ।
ਉਹ ਸੈਕੰਡ ਹੈਂਡ ਕਿਹੜੇ ਹੁੰਦੇ ਗੋਡੇ?
ਉਹ ਜਨਾਬ, ਜਦੋਂ tyre ਮਿਲ ਸਕਦੇ ਨੇ, ਇੰਜਨ ਦਾ ਸਮਾਨ ਮਿਲਦਾ, ਸਪੇਅਰ ਪਾਰਟਸ ਕਿੱਥੋਂ ਨਹੀਂ ਮਿਲ ਸਕਦਾ?
ਉਹ ਕਮਲ, ਕੱਢ ਇਹਨਾਂ ਨੂੰ ਬਾਹਰ ਇੱਥੋਂ।
ਪੁਰਾਣੇ ਗੋਡੇ ਐ।
ਹਾਂ।
ਉਹ ਕਿੱਥੇ ਨੇ?
ਉਹ ਤਾਂ ਡਾਕਟਰਾਂ ਨੇ ਰੱਖ ਲਏ ਸੀ।
ਉਹ ਜਨਾਬ, ਕੀ ਗੱਲ ਕਰਤੀ!
ਹਾਂ।
ਉਹਨਾਂ ਨੇ ਕਿਸੇ ਹੋਰ ਦੇ ਵਿੱਚ ਵੇਚ ਦੇਣੇ ਆ, ਕਿਸੇ ਹੋਰ ਨੂੰ ਪਾ ਦੇਣੇ ਆ ਗੋਡੇ। ਤੁਸੀਂ ਐ ਕਰੋ, ਉਹ ਗੋਡੇ ਮੰਗਾ ਲਓ, ਸਾਨੂੰ ਦੇ ਦਿਓ।
ਤੇ ਤੁਸੀਂ ਕੀ ਕਰੋਗੇ?
ਉਹ ਸਾਡੇ ਨਾ ਮਹੱਲੇ 'ਚ ਇੱਕ ਨਾ ਕੁੱਤੇ ਦਾ ਤੁਰ ਨਹੀਂ ਹੁੰਦਾ, ਅਸੀਂ ਤੁਹਾਡੇ ਗੋਡੇ ਉਹਦੇ ਪਾ ਦਾਂਗੇ।
ਹਾਂ। ਓਏ ਤੂੰ ਮੇਰੇ ਗੋਡੇ ਕੁੱਤਿਆਂ ਦੇ ਪਾਉਂਗੇ? ਸਾਲੋ, ਹਾਲ ਚਾਲ ਪੁੱਛਣ ਆਇਆ ਕਿ ਮੇਰਾ ਗੋਡਿਆਂ ਦਾ ਮਖੌਲ ਉਡਾਉਣ ਆਇਆ? ਇਹੀ ਗੋਡੇ ਮੈਂ ਤੁਹਾਡੇ ਚੁੱਕ ਕੇ ਮਾਰੂ ਤੁਹਾਡੀ ਐਸੀ ਤੈਸੀ।
ਉਹ ਪੈਸੇ, ਆਪਣੇ ਪੈਸੇ।